ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਾਰਟ ਵਨ ਦੇ ਵਿੱਚ ਆਪਾਂ ਦੇਖਿਆ ਸੀ granny squares ਆਪਾਂ ਜਿਹੜੇ ਬਣਾਏ ਸੀ, ਤੇ ਹੁਣ ਆਪਾਂ ਪਾਰਟ ਟੂ ਦੇ ਵਿੱਚ ਜਿਹੜੇ ਦੋਨੇ ਸਕੁਏਅਰਸ ਨੇ ਉਹਨਾਂ ਨੂੰ ਇਸ ਤਰ੍ਹਾਂ ਆਪਾਂ ਸੂਈ ਦੇ ਨਾਲ ਜੋੜ ਲੈਣਾ ਵਾ, ਅਟੈਚ ਕਰ ਲੈਣਾ। ਦੋਨੋਂ ਪਾਸੇ ਇੱਕ ਇੱਕ ਟਾਂਕਾ ਲੈਂਦੇ ਹੋਏ ਆਪਾਂ ਕਿਸੇ ਵੀ ਤਰੀਕੇ ਨਾਲ ਤੁਸੀਂ ਇਹਨੂੰ ਜੁਆਇਨ ਕਰ ਸਕਦੇ ਹੋ। ਤੇ ਆਹ ਦੇਖੋ, ਇਸ ਤਰ੍ਹਾਂ ਆਪਾਂ ਇਹ ਜੁਆਇਨ ਕਰਕੇ ਹੁਣ ਆਪਾਂ ਧਾਗਾ ਲੈਣਾ। ਧਾਗਾ ਲੈ ਕੇ ਆਪਾਂ ਜਿਹੜੀ ਸਾਈਡ ਤੇ ਕੋਰਨਰ ਨੇ ਇਹਨਾਂ ਦੇ ਵਿੱਚ ਆਪਾਂ ਧਾਗਾ ਅਟੈਚ ਕਰ ਲੈਣਾ ਵਾ। ਦੇਖੋ, ਜਿਹੜੀ ਇੱਥੇ ਸਾਈਡ ਤੇ ਆਪਾਂ ਸਿੰਗਲ ਕਰੋਸ਼ੀਏ ਕੀਤੇ ਸੀ ਨਾ, ਇੱਕ ਇੱਕ ਗੇੜਾ ਦਿੱਤਾ ਸੀ ਆਪਾਂ, ਤੇ ਉੱਥੋਂ ਆਪਾਂ ਜੁਆਇਨਿੰਗ ਕਰਨੀ ਆ ਇਹ। ਤੇ ਤਿੰਨ ਦੀ ਚੇਨ ਕਰਕੇ ਅਗਲੇ ਜਿਹੜੀ ਹਰ ਇੱਕ ਚੇਨ ਦੇ ਵਿੱਚ ਆਪਾਂ ਇੱਕ ਇੱਕ ਡਬਲ ਕਰੋਸ਼ੀਆ ਕਰਦੇ ਹੋਏ ਜਿਹੜਾ ਆਪਣਾ ਇਹ ਰਾਊਂਡ ਗੇੜ ਦੇਣਾ ਵਾ ਪੂਰਾ। ਇਹ ਹਰ ਇੱਕ ਚੇਨ ਦੇ ਵਿੱਚ ਆਪਾਂ ਕਰਨਾ ਵਾ ਡਬਲ ਕਰੋਸ਼ੀਆ। ਇਸੇ ਤਰ੍ਹਾਂ ਹੀ ਤੁਸੀਂ ਹਰ ਇੱਕ ਚੇਨ ਚੋਂ ਕਰਦੇ ਹੋਏ ਲਾਸਟ ਤਾਂ ਜਿਹੜੀ ਆਪਣਾ ਹੈਗਾ ਇਹ ਕੋਰਨਰ ਇੱਥੇ ਤੱਕ ਲੈ ਕੇ ਆਉਣਾ। ਇਹ ਕਰਕੇ ਆਪਾਂ ਦੇਖਦੇ ਹਾਂ। ਆਹ ਦੇਖੋ, ਹੁਣ ਮੈਂ ਪੂਰਾ ਇੱਕ ਗੇੜਾ ਦੇ ਲਿਆ ਇਹ ਇਹਦਾ। ਤੇ ਇੱਕ ਗੇੜਾ ਦੇਣ ਤੋਂ ਬਾਅਦ ਆਪਾਂ ਜਿਹੜੀ ਆ ਚੇਨ ਕਰਨੀ ਆ ਤਿੰਨ ਦੀ, ਇੱਕ, ਦੋ, ਤਿੰਨ, ਤਿੰਨ ਦੀ ਚੇਨ ਕਰਕੇ ਟਰਨ ਕਰਕੇ ਫਿਰ ਤੋਂ ਆਪਾਂ ਜਿਹੜੇ ਹੈਗੇ ਨੇ ਹਰ ਇੱਕ ਚੇਨ ਦੇ ਉੱਤੇ ਇੱਕ ਇੱਕ ਡਬਲ ਕਰੋਸ਼ੀਆ ਕਰਨਾ। ਕੋਈ ਆਪਾਂ ਇੱਥੇ ਵਧਾਉਣਾ ਜਾਂ ਘਟਾਉਣਾ ਨਹੀਂ ਹੈਗਾ, ਸੇਮ ਐਜ਼ it ਉੱਪਰ ਜਿਵੇਂ ਕਿ ਆਪਾਂ ਬਣਾਉਂਦੇ ਆ ਉਸੇ ਤਰ੍ਹਾਂ ਹੀ ਸਾਰੇ ਆਪਾਂ ਕਰ ਲੈਣੇ ਨੇ ਇਹ। ਇਹਦੇ ਉੱਤੇ ਤੁਸੀਂ ਦੋ, ਤਿੰਨ ਚਾਹੋ, ਚਾਰ ਚਾਹੋ, ਜਿੰਨੀ ਕੁ ਤੁਸੀਂ ਬੈਗ ਦੀ ਯਾਨੀ ਕਿ ਉੱਪਰ ਨੂੰ ਚੌੜਾਈ ਜਾਂ ਲੰਬਾਈ ਰੱਖਣੀ ਆ ਉਸ ਅਕੋਰਡਿੰਗ ਕਰ ਸਕਦੇ ਹੋ। ਦੇਖੋ, ਇੱਥੇ ਇਸ ਤਰ੍ਹਾਂ ਮੈਂ ਚਾਰ ਗੇੜੇ ਦਿੱਤੇ ਨੇ ਇਹਦੇ ਇਹ, ਅਤੇ ਚਾਰ ਗੇੜਿਆਂ ਦੇ ਵਿੱਚ ਮੈਨੂੰ ਲੱਗਦਾ ਵੀ ਮੇਰਾ ਠੀਕ ਬਣ ਜੂਗਾ ਇਹ। ਤੁਸੀਂ ਪੰਜ ਦੇ ਸਕਦੇ ਹੋ। ਅਤੇ ਇਸੇ ਤਰ੍ਹਾਂ ਹੀ ਆਪਾਂ ਦੋ ਜਿਹੜੇ ਇਹ ਕ੍ਰੀਏਟ ਕਰਨੇ ਨੇ ਇਹ। ਹੁਣ ਆਪਾਂ ਜਿਹੜਾ ਸਾਈਡ 'ਤੇ ਜਿਹੜੀ ਚੇਨ ਆ ਨਾ ਆਪਣੀ ਇਹ ਕੀਤੀ ਹੋਈ ਸੀਗੀ, ਇੱਥੋਂ ਆਪਾਂ ਧਾਗਾ ਜੁਆਇਨ ਕਰਨਾ ਫਿਰ ਤੋਂ। ਧਾਗਾ ਜੁਆਇਨ ਕਰਨ ਤੋਂ ਬਾਅਦ ਜਿਹੜੀ ਆਪਾਂ ਹੈਗੀ ਆ ਨਾ ਇਹ, ਇਹਦੇ ਉੱਤੇ ਆਪਾਂ ਹੁਣ ਸਿੰਗਲ ਕਰੋਸ਼ੀਆ ਦਾ ਗੇੜ ਦੇਣਾ ਵਾ ਇੱਕ ਇੱਕ।
ਲਾਸਟ ਇੱਥੇ ਤੱਕ ਆਪਾਂ ਸਿੰਗਲ ਕਰੋਸ਼ੀਆ ਦਾ ਜਿਹੜਾ ਆਪਣਾ ਗੇੜ ਦੇ ਲੈਣਾ ਵਾ, ਇਹ ਕੋਰਨਰ ਤੱਕ ਹੀ। ਇੱਥੋਂ ਆਪਾਂ ਧਾਗਾ ਕੱਟ ਕਰ ਦੇਣਾ ਵਾ। ਧਾਗੇ ਨੂੰ ਜਿਹੜਾ ਤੁਸੀਂ ਆਪਣਾ ਇਸ ਤਰ੍ਹਾਂ ਥੱਲੇ 'ਚ ਲੰਘਾ ਕੇ ਥੱਲੇ ਲੁਕੋ ਲੁਕੋ ਦਿਓ ਆਪਣਾ ਇਹ, ਤਾਂ ਕਿ ਵਿੱਚ ਆਪਣਾ ਦਿਸੇ ਨਾ ਇਹ ਧਾਗਾ। ਤੇ ਇਸੇ ਤਰ੍ਹਾਂ ਹੀ ਇਹਦੇ ਆਪਾਂ ਦੋ ਇਹ ਪੱਲੇ ਇਸ ਤਰ੍ਹਾਂ ਬਣਾ ਲਏ ਨੇ, ਇਹ ਦੋ ਦੋ ਟਿੱਕੀਆਂ ਦੇ ਤਿਆਰ ਕਰਕੇ ਦੋਨਾਂ ਦੇ ਉੱਤੇ ਸੇਮ ਇਸੇ ਤਰ੍ਹਾਂ ਹੀ ਕਰ ਲੈਣਾ। ਹੁਣ ਆਪਾਂ ਜ਼ਿਪ ਲੈਣੀ ਆ, ਜ਼ਿਪ ਲੈ ਕੇ ਇਹਦੇ ਉੱਤੇ ਆਪਾਂ ਅਟੈਚ ਕਰ ਲੈਣੀ ਆ ਇਹਨੂੰ ਇਸ ਤਰ੍ਹਾਂ ਇਹਦੇ 'ਤੇ ਧਰ ਕੇ। ਪਹਿਲਾਂ ਆਪਾਂ ਇੱਧਰਲਾ ਸਾਈਡ ਸਿਉਂ ਲੈਣੀ ਆ, ਫਿਰ ਆਪਾਂ ਦੋਨੇ ਪਾਸਿਓਂ ਸੂਈ ਧਾਗੇ ਦੀ ਲੈ ਕੇ ਆਪਾਂ ਸੂਈ ਧਾਗੇ ਨਾਲ ਇਹਨੂੰ ਜੁਆਇਨ ਕਰ ਲੈਣਾ ਵਾ। ਇਸ ਤਰ੍ਹਾਂ ਇਹ ਜੁਆਇਨ ਹੋਣ ਤੋਂ ਬਾਅਦ ਇਹ ਹੁਣ ਆਪਾਂ ਜਿਹੜੀ ਇਹ ਸਾਈਡ 'ਤੇ ਇਹਨੂੰ ਜੁਆਇਨਿੰਗ ਕਰਨੀ ਆ ਪਰ ਬੈਗ ਦੀ। ਅਤੇ ਹੁਣ ਆਪਾਂ ਇੱਕ ਪੱਟੀ ਤਿਆਰ ਕਰਨੀ ਆ। ਚੇਨ ਤੁਸੀਂ ਆਪਣੇ ਬੈਗ ਦੇ ਅਕੋਰਡਿੰਗ ਲੈਣੀ ਹੈ। ਸਿੰਪਲ ਹੀ ਚੇਨ ਆਪਾਂ ਤਿਆਰ ਕਰਨੀ ਆ ਇਹ। ਆਹ ਦੇਖੋ, ਇਸ ਤਰ੍ਹਾਂ ਹੀ ਮੈਂ ਆਪਣੇ ਇਹਦੇ ਬੈਗ ਦੇ ਅਕੋਰਡਿੰਗ ਕਰ ਲਈ ਹੈ ਇਹ ਤਿਆਰ। ਤਿੰਨ ਪਾਸੇ ਜਿਹੜੀ ਆਪਣੀ ਇਹ ਪੱਟੀ ਆਉਣੀ ਆ। ਇਹ ਚੇਨ ਕਰਨ ਤੋਂ ਬਾਅਦ ਦੋ ਦੀ ਜਿਹੜੀ ਆਪਣੀ ਚੇਨ ਸਕਿੱਪ ਕਰਕੇ ਅਗਲੇ ਦੇ ਵਿੱਚ ਆਪਾਂ ਡਬਲ ਕਰੋਸ਼ੀਆ ਕਰਨਾ ਵਾ, ਅਗਲੇ ਦੇ ਵਿੱਚ ਡਬਲ ਕਰੋਸ਼ੀਆ। ਇਸੇ ਤਰ੍ਹਾਂ ਹਰ ਇੱਕ ਚੇਨ ਦੇ ਵਿੱਚੋਂ ਲੈਂਦੇ ਹੋਏ ਆਪਾਂ ਡਬਲ ਕਰੋਸ਼ੀਆ ਬਣਾਉਣਾ ਵਾ। ਇਸ ਤਰ੍ਹਾਂ ਹੀ ਸਾਰੀ ਚੇਨ 'ਤੇ ਤੁਸੀਂ ਕਰ ਲੈਣਾ ਹੈ। ਅਤੇ ਦੇਖੋ, ਦੋਨੋਂ ਪਾਸੇ ਇਸ ਤਰ੍ਹਾਂ ਮੈਂ ਇਹ ਚੇਨ 'ਤੇ ਕਰਕੇ ਆਪਣੀ ਪੱਟੀ ਇਹ ਬਣ ਗਈ ਆ ਇਹ। ਅਤੇ ਜਿਪ ਆਪਾਂ ਕਰ ਲਈ ਇਹਦੇ ਨਾਲ ਅਟੈਚ ਕੀਤੀ ਹੋਈ ਆ। ਅਤੇ ਦੇਖੋ ਇਸ ਤਰ੍ਹਾਂ ਹੁਣ ਜਿਹੜੀ ਆਪਣੀ ਇੱਥੋਂ ਸਾਈਡ ਤੋਂ ਕੋਰਨਰ ਜਿਹੜਾ ਸੀਗਾ ਨਾ ਆਪਣਾ ਇਹ, ਇਹਦੇ ਨਾਲ ਆਪਾਂ ਜਿਹੜੀ ਪੱਟੀ ਬਣਾਈ ਆ ਇਹ ਅਟੈਚ ਕਰਨੀ ਆ ਇਹ।
ਇੱਧਰੋਂ ਜਿਹੜੀ ਆਪਣੀ ਚੇਨ ਆ, ਇਹਦੇ ਉੱਤੇ ਇਸ ਤਰ੍ਹਾਂ ਲਗਾ ਕੇ ਚੇਨ ਦੇ ਨਾਲ ਚੇਨ ਅਟੈਚ ਕਰਕੇ ਤੁਸੀਂ ਅੰਦਰਲੇ ਪਾਸਿਓਂ ਸਲਿੱਪ ਨੋਟ ਲਗਾ ਕੇ ਇੱਕ ਦੀ ਚੇਨ ਕਰਨੀ ਆ। ਫਿਰ ਚੇਨ ਦੇ ਵਿੱਚੋਂ, ਦੋਨੋਂ ਚੇਨ ਦੇ ਵਿੱਚੋਂ ਆਪਾਂ ਇਸ ਤਰ੍ਹਾਂ ਲੈ ਕੇ ਕਰੋਸ਼ੀਆ, ਆਹ ਦੇਖੋ ਉੱਧਰਲੀ ਚੇਨ ਦੇ ਜਿਹੜੀ ਹੈਗੀ ਆ ਅੰਦਰਲੇ ਪਾਸੇ ਵਾਲੀ ਅਤੇ ਇੱਧਰ ਜਿਹੜੀ ਬੈਕ ਵਾਲੀ ਆਪਣੀ ਚੇਨ ਆ, ਇਹਨਾਂ ਦੋਨਾਂ ਦੇ ਵਿੱਚੋਂ ਲੈ ਕੇ ਆਪਾਂ ਇਸ ਤਰ੍ਹਾਂ ਸਲਿੱਪ ਸਟਿਚ ਲਗਾਉਣੇ ਨੇ ਇਹ। ਫਿਰ ਤੋਂ ਵਨ ਦੀ ਚੇਨ ਕਰਨੀ ਆ, ਚੇਨ ਦੇ ਵਿੱਚੋਂ ਦੋਨੋਂ ਦੀ ਲੈਂਦੇ ਹੋਏ ਇੱਕ ਬੈਕ ਦੀ ਚੇਨ ਜਿਹੜੀ ਆਪਣੀ ਸਾਈਡ ਦੀ ਹੈ ਅਤੇ ਪੱਟੀ ਦੀ ਚੇਨ ਤੋਂ ਦੋਨਾਂ ਦੇ ਵਿੱਚੋਂ ਇਕੁਅਲ ਦੋਨਾਂ ਪਾਸਿਓਂ ਲੈਂਦੇ ਹੋਏ ਇਕੱਠੇ ਇਹਨੂੰ ਜੁਆਇਨ ਕਰ ਲੈਣਾ। ਇਹਦੇ ਨਾਲ ਇੱਕ ਚੇਨ ਕਰਨੀ ਆ, ਇੱਕ ਸਲਿੱਪ ਸਟਿਚ ਕਰਨਾ। ਇਹਦੇ ਨਾਲ ਨਾ ਕਿੰਗਰੀ ਜਿਹੀ ਵਾਲਾ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆਪਣਾ ਬਣਦਾ ਇਹ ਸਾਈਡ 'ਤੇ, ਅਤੇ ਜਿਹੜੀ ਆਪਣੀ ਪੱਟੀ ਇਹਦੇ ਨਾਲ ਜੁਆਇਨ ਹੋ ਜਾਣੀ ਆ। ਇਸ ਤਰ੍ਹਾਂ ਸਾਰਾ ਤੁਸੀਂ ਇਹ ਕਰ ਲੈਣਾ ਵਾ। ਆਹ ਦੇਖੋ, ਇਸ ਤਰ੍ਹਾਂ ਇਹ ਮੈਂ ਜੁਆਇਨ ਕਰ ਲਈ ਆ ਇਹ ਸਾਰੀ ਪੱਟੀ ਇਹ, ਅਤੇ ਤਾਂ ਆਪਣੀ ਜ਼ਿਪ ਵੀ ਉੱਪਰੋਂ ਅਟੈਚ ਆ। ਤੇ ਤੁਸੀਂ ਚਾਹੋ ਤਾਂ ਇਹਦੇ ਅੰਦਰ ਲਾਈਨਿੰਗ ਲਗਾ ਸਕਦੇ ਹੋ ਕੱਪੜੇ ਦੇ ਨਾਲ, ਥੋੜ੍ਹਾ ਜਿਹਾ ਸਪੋਰਟ ਜਿਹੀ ਹੋ ਜਾਂਦੀ ਆ ਅਤੇ ਵਧੀਆ ਲੱਗਦਾ ਵਾ, ਅਤੇ ਜਿਵੇਂ ਤੁਸੀਂ ਚਾਹੋ। ਅਤੇ ਮੇਰੇ ਕੋਲ ਨਾ ਆਹ ਬੈਲਟ ਪਈ ਸੀਗੀ ਪੁਰਾਣੇ ਬੈਗ ਦੀ, ਮੈਂ ਤਾਂ ਇਹ ਯੂਜ਼ ਕਰ ਲਈ ਆ ਕਿਉਂਕਿ ਮੈਨੂੰ ਨਹੀਂ ਲੱਗਿਆ। ਚਲੋ ਜੇ ਤੁਸੀਂ ਯਾਨੀ ਨਹੀਂ ਹੈਗੀ ਤਾਂ ਨਾ ਤੁਸੀਂ ਜਿਹੜੀ ਇਹ ਬੈਲਟ ਆਪਾਂ ਸਾਈਡਾਂ 'ਤੇ ਜੁਆਇਨ ਕੀਤੀ ਆ, ਇਹਨੂੰ ਹੀ ਚੌੜਾਈ ਜਿਹੜੀ ਆਪਣੀ ਲੰਬਾਈ ਆ ਉਹ ਜ਼ਿਆਦਾ ਲੈਂਥ ਲੰਬੀ ਰੱਖ ਕੇ ਸਾਈਡਾਂ ਤੋਂ ਅਟੈਚ ਕਰਕੇ ਉੱਪਰਲੇ ਪਾਸੇ ਤੁਸੀਂ ਆਪਣੀ ਬੈਲਟ ਤਿਆਰ ਕਰ ਲਓ, ਅਤੇ ਨਾਲ ਹੀ ਤੁਹਾਡੀ ਬਹੁਤ ਸੋਹਣੀ ਬੈਲਟ ਬਣ ਜਾਣੀ ਆ ਇਹ, ਅਤੇ ਬੈਗ ਤੁਹਾਡਾ ਬਣ ਕੇ ਬਹੁਤ ਹੀ ਵਧੀਆ ਤਿਆਰ ਆ ਇਹ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟਾਂ ਵਿੱਚ ਵੀ ਦੱਸਿਆ ਕਰੋ। ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅਤੇ ਇਸੇ ਤਰ੍ਹਾਂ ਹੀ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਤਦ ਤੱਕ ਲਈ ਧੰਨਵਾਦ।